ਜੰਡਿਆਲਾ ਗੁਰੂ ਦੇ ਪਿੰਡ ਤੜ ਵਿੱਚ ਦੋ ਨਸ਼ਾ ਸਮਗਲਰਾਂ ਦੇ ਘਰ ਟਾਈ ਲੋਕਾਂ ਦੇ ਘਰ ਉਜਾੜਨ ਵਾਲਿਆਂ ਨੂੰ ਮਹਿਲਾ ਦਾ ਸੁੱਖ ਨਹੀਂ ਲੈਣ ਦਿੱਤਾ ਜਾਵੇਗਾ ਅੱਜ ਪ੍ਰਸ਼ਾਸਨ ਨੇ ਜੰਡਿਆਲਾ ਗੁਰੂ ਅਦੀਨ ਆਉਂਦੇ ਪਿੰਡ ਤੜ ਵਿੱਚ ਦੋ ਨਸ਼ਾ ਸਮਗਲਰ ਜਗਪ੍ਰੀਤ ਸਿੰਘ ਉਰਫ ਜੱਗਾ ਪੁੱਤਰ ਬਲਵਿੰਦਰ ਸਿੰਘ ਅਤੇ ਸਤਨਾਮ ਸਿੰਘ ਉਰਫ ਸੱਦਾ ਪੁੱਤਰ ਬਲਦੇਵ ਸਿੰਘ ਦੇ ਘਰ ਜੀਸੀਬੀ ਮਸ਼ੀਨ ਨਾਲ ਡੇਟੈਰੀ ਕੀਤੀ ਇਹ ਦੋਵੇਂ ਲੰਬੇ ਸਮੇਂ ਤੋਂ ਨਸ਼ਾ ਵੇਚਣ ਦਾ ਤੰਦਾ ਕਰ ਰਹੇ ਹਨ ਜਗਪ੍ਰੀਤ ਸਿੰਘ ਉੱਪਰ ਐਨਡੀਪੀਐਸ ਦੇ ਸੱਤ ਪੜਚੇ ਦਰਜ ਹਨ ਤੇ ਸਤੇ ਉਤੇ ਐਨਡੀਪੀਐਸ ਦੇ ਚਾਰ ਪਰਚੇ ਦਰਜ ਹਨ ਉਕਤ ਦੋਵੇਂ ਦੋਸ਼ੀ ਇਸ ਵਕਤ ਵੀ ਜੇਲ੍ਹ ਵਿੱਚ ਹਨ ਜ਼ਿਲ੍ਹਾ ਪੁਲਿਸ ਮੁਖੀ ਨੇ ਸਪਸ਼ਟ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਜੁਦ ਨਸ਼ਾ ਵਿਰੋਧ ਤਹਿਤ ਇੱਕ ਅੰਮ੍ਰਿਤਸਰ ਦਿਹਾਤੀ ਵਿੱਚ ਕੀਤੀ ਜਾ ਰਹੀ ਪੰਜਵੀਂ ਕਾਰਵਾਈ ਹੈ ਜਿਸ ਵਿੱਚ ਨਸ਼ਾ ਤਸਕਰਾਂ ਵੱਲੋਂ ਕੀਤੀਆਂ ਨਜਾਇਜ਼ ਉਸਾਰੀਆਂ ਅਤੇ ਕਬਜ਼ਿਆਂ ਨੂੰ ਹਟਾਇਆ ਗਿਆ ਉਹਨਾਂ ਨੇ ਕਿਹਾ ਇਹ ਲੋਕ ਜਿਨ੍ਹਾਂ ਨੇ ਆਪਣੇ ਘਰ ਉਸਾਰਨ ਲਈ ਕਈ ਲੋਕਾਂ ਦੇ ਘਰ ਨੂੰ ਉਜਾੜ ਕੇ ਮਹਿਲਾ ਦਾ ਸੁੱਖ ਲਿੱਤਾ ਉਹਨਾਂ ਨੂੰ ਮਹਿਲਾ ਸੁੱਖ ਲੈ ਨਹੀਂ ਦਿੱਤਾ ਜਾਵੇਗਾ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ। ਯੁੱਧ ਨਸ਼ੇ ਵਿਰੁੱਧ ਚ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਤੇ ਉਸ ਦੇ ਤਹਿਤ ਅੱਜ ਅਸੀਂ ਪਿੰਡ ਧਰੜ ਥਾਣਾ ਝੰਡਿਆਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਹੱਤੀ ਵਿਕੇ ਆਏ ਆ। ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਜਿਹੜੀਆਂ ਛੱਪੜ ਦੇ ਵਿੱਚ ਜ਼ਮੀਨਾਂ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀ ਅਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ ਕਾਫੀ ਜ਼ਿਆਦਾ ਇਹਦੇ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਇਹ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ ਹੀਰੋਇਨ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ ਜਗਪ੍ਰੀਤ ਸਿੰਘ ਇਲੀਅਸ ਜੱਗਾ son of ਬਲਵਿੰਦਰ ਸਿੰਘ ਅਤੇ ਸਤਨਾਮ ਇਲੀਅਸ ਸੱਤਾ son of ਬਲਦੇਵ ਸਿੰਘ ਇਹ ਦੋਵਾਂ ਦੇ ਮੈਂ ਤੁਹਾਨੂੰ ਦੱਸਾਂ ਚੰਨ ਇੱਕ ਜਿਹੜਾ ਜੱਗਾ ਹੈਗਾ ਇਹਦੇ ਤੇ 7 ਪਰਚੇ ਨੇ ਤੇ 7 ਤੇ 4 ਪਰਚੇ ਐਂਡੀਪੀਐਸ ਦੇ ਤਹਿਤ ਜਿਸਨੂੰ ਕਿਤੇ ਗਏ ਨੇ ਇਹ ਦੋਵੇਂ ਜਣੇ ਜੇਲ੍ਹ 'ਚ ਨੇ ਬੰਦ ਤੇ ਇਹਨਾਂ ਨੇ ਜਿਵੇਂ ਸਾਨੂੰ ਬੀਡੀਵੀਓ ਸਾਹਿਬ ਨੇ ਇਤਲਾਹ ਦਿੱਤੀ ਕਿ ਇਹਨਾਂ ਨੇ ਛੱਪੜ ਦੀ ਜ਼ਮੀਨ ਤੇ 무ਜਾਇਜ ਕਬਜ਼ਾ ਕਰਕੇ ਇਹ ਆਪਣੀਆਂ ਕੋਠੀਆਂ ਮਕਾਨ ਹਵੇਲੀਆਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਇਹ ਜਿਹੜਾ ਕਬਜ਼ਾ ਛਡਾਇਆ ਜਾਵੇ ਸਾਡੀ ਪੁਲਸ ਟੀਮ ਮੌਕੇ ਤੇ ਇਥੇ હાજર ਹੈ ਤੇ ਜਿਹੜਾ ਇਹ ਕਬਜ਼ਾ ਹੈਗਾ ਇਹ ਮੁੜ ਜਿਹੜਾ ਲੋਕਾਂ ਨੂੰ ਪਿੰਡ ਵਾਸੀਆਂ ਨੂੰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਕੀਤੀ ਜਾ ਰਹੀ ਹੈ ਇਹ ਨਸ਼ਾ ਜਿਹੜੇ ਤਸਕਰ ਨੇ ਇਹਨਾਂ ਦੇ ਖਿਲਾਫ ਜਿਹੜੀ ਇਦਾਂ ਹੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਚੱਲਦੀ ਰਹੀ ਹੈ ਅਸਲ ਕਿੰਨੇ ਸਮੇਂ ਤੋਂ ਇਹ ਇੱਥੇ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ ਇਹ ਜੀ ਸ਼ੁਰੂ ਤੋਂ ਹੀ ਇੱਥੇ ਰਹੇ ਨੇ ਰਹ ਰਹੇ ਨੇ ਪਿੰਡ ਵਾਲਿਆਂ ਨੇ ਜਿਵੇਂ ਆਪਣੇ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਸੀਗੀ ਦਰਸਦੇ ਆਧਾਰ ਤੇ ਤੇ ਇਹਨਾਂ ਨੇ ਮੜਾ ਕੀਤਾ ਸੁਸਾਇਟੀ ਨਾਲ ਮੜਾ ਕੀਤਾ ਪਿੰਡ ਵੜਿਆਣਾ ਮੜਾ ਕੀਤਾ ਤੇ ਨਸ਼ੇ ਦੇ ਕਾਰੋਬਾਰ ਚ ਪਤਾ ਨਹੀਂ ਕਿੰਨੇ ਲੋਕਾਂ ਦੇ ਘਰ ਇਹਨਾਂ ਨੇ ਤਬਾਹ ਕੀਤੇ ਤੇ ਅੱਜ ਇਹਨਾਂ ਤੇ ਕਾਰਵਾਈ ਹੋ ਰਹੀ ਹੈ ਪੰਜਾਬ ਸਰਕਾਰ ਦੀ ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਹਾਤੀਚ ਪੰਜਵੀਂ ਐਸੀ ਥਾਂ ਹੈ ਜਿੱਥੇ ਇਦਾਂ ਦੀ ਇਲਿਗਲ ਡਿਮੋਲੀਸ਼ਨ ਦੀ ਡਰਾਈਵ ਚੱਲ ਰਹੀ ਹੈ ਆਣਾ ਨੇ ਦਿਨਾਂ ਚ ਅਸੀਂ ਹੋਰ ਵੀ ਜ਼ਿਆਦਾ ਸਖਤ ਕਾਰਵਾਈ ਲੋਕਾਂ ਦੇ ਕਰਾਂਗੇ ਫਸਲ ਜਦੋਂ ਵੀ ਤੋਂ ਨਾਲੋਂ ਹੋਰ ਵੀ ਬਈ ਆਪਣੀ ਜਗ੍ਹਾ ਜਿਹੜੀ ਬਣਾਈ ਗਈ ਹੈ ਜੀ ਵਾਖ ਵਾਖ ਜਗ੍ਹਾ ਤੋਂ ਸਾਰੀਆਂ ਜਿਹੜੀਆਂ ਹੈਗੀਆਂ ਜੀ ਅਸੀਂ ਉਰੀਆ ਬਰੀਕੀ ਨਾਲ ਤਸਦੀਕ ਕਰ ਰਹੇ ਹੈ ਤੇ ਜਿਹੜੇ ਕਾਨੂੰਨੀ ਧਾਰਾਵਾਂ ਨੇ 68 ਟੈਕਸ ਜਾਂ ਜਿਹੜੀ 160 ਪੀਐਨਐਸ ਦੇ ਤਹਿਤ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਖਿਆ ਜਾਵੇਗਾ ਜਿਹੜੇ ਇਦਾਂ ਦੇ ਲੋਕ ਨੇ ਜਿਹੜੇ ਇਹ ਸੋਚਦੇ ਨੇ ਕਿ ਮਾੜਾ ਧੰਦਾ ਕਰਕੇ ਨਸ਼ਿਆਂ ਦਾ ਕਾਰੋਬਾਰ ਕਰਕੇ ਅਸੀਂ ਸੁਖੀ ਰਵਾਂਗੇ ਅਸੀਂ ਆਪਣੀਆਂ ਹਵੇਲੀਆਂ ਬਣਾਵਾਂਗੇ ਇਹਨਾਂ ਨੂੰ ਸਖਤ ਚੇਤਾਵਨੀ ਹੈ ਪੰਜਾਬ ਸਰਕਾਰ ਵੱਲੋਂ ਕਿ ਇਦਾਂ ਤੁਹਾਨੂੰ ਅਮਨ ਚੈਨਲ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਤੁਹਾਨੂੰ ਇਹ ਕਾਰੋਬਾਰ ਚੋਂ ਇਹ ਧੰਦੇ ਚੋਂ ਬਾਹਰ ਨਿਕਲਣਾ ਹੀ ਪਏ। ਜਿਹੜੇ ਸਾਰੇ ਨਾਲ ਦੇ ਉੱਪਰ ਜਿਹੜੇ ਜਗਪ੍ਰੀਤ ਉਹਨਾਂ ਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਜਿਹੜਾ ਜਗਪ੍ਰੀਤ ਜੱਗਾ ਇਹਦੇ ਖਿਲਾਫ 7 ਐਨਡੀਪੀਐਸ ਦੇ ਮਕਦਮੇ ਨੇ ਰਜਿਸਟਰਡ ਤੇ ਸੱਜੇ ਦੇ ਖਿਲਾਫ 4 ਐਨਡੀਪੀਐਸ ਦੇ ਮਕਦਮੇ ਨੇ ਤੇ ਹਜੇ ਵੀ ਇਹ ਦੋਵੇਂ ਜੇਲ੍ਹ ਚ ਬੰਦ ਨੇ। ਸਭ ਤੋਂ ਵੱਡਾ ਨਸ਼ਾ ਤਸਕਰਾਂ ਦੇ ਵਿੱਚ ਕੋਪ ਹੈ ਉੱਥੇ ਆਮ ਲੋਕ ਕੋ ਬੜੇ ਕੁਛ ਨੇ ਇੰਨਾ ਕਾਰਵਾਈਆਂ ਨੂੰ ਲੈ ਕੇ ਆਉਣਾ ਨਹੀਂ ਪੈਸੀਦਣਾ। ਲੋਕਾਂ ਦੇ ਵੱਲੋਂ ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਚ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਹੈ ਕਿ ਆਪ ਵੱਧ ਚੜ ਕੇ ਜਿਹੜੇ ਡੀ ਐਡਿਕਸ਼ਨ ਸੈਂਟਰਸ ਚ ਭਰਤੀ ਹੋ ਰਹੇ ਨੇ ਉਹ ਸੈਂਟਰਸ ਚ ਜਿਹੜੇ ਹੈਗੇ ਆ ਭਰਤੀ ਹੋ ਰਹੇ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਡੇ ਰੀਹੈਬ ਸੈਂਟਰਸ ਚ ਵੱਖ-ਵੱਖ ਕੌਪੇਸ਼ਨਲ ਟ੍ਰੇਨਿੰਗ ਜਿਹੜੀ ਹੈ ਉਹ ਵੀ ਉਹਨਾਂ ਦਾ ਵੀ ਲਾਭ ਮਾਣ ਰਹੇ ਨੇ ਤੇ ਜਿਹੜੇ ਜਿਹੜੀਆਂ ਪੰਜਾਬ ਸਰਕਾਰ ਇਹਨਾਂ ਨੂੰ ਨੌਕਰੀਆਂ ਵੰਡ ਰਹੀ ਹੈ ਜਿਹੜੀ ਹੈ ਇੰਨੀ ਜੰਗੀ ਪੱਧਰ ਤੇ ਦੇ ਲੋਕੀ ਜਿਹੜੇ ਯੂਥ ਹੈ ਸਾਡਾ ਉਹਦੇ ਵੱਲ ਵੀ ਜਾ ਰਿਹਾ ਹੈ ਬਹੁਤ ਜ਼ਿਆਦਾ ਇੰਗੇਜਮੈਂਟ ਹੈ ਬੁਰੀ ਸਰ ਨਸ਼ਾ ਨਸ਼ਾ ਅਜੇ ਬਹੁਤ ਅਜੇ ਪ੍ਰਚਲਿਤ ਬਹੁਤ ਜ਼ਿਆਦਾ ਫੈਲ ਰਿਹਾ ਹੈ ਸਾਡਾ ਜੀਪੋ ਜੀ ਅਜੇ ਅਸੀਂ ਬਹੁਤ ਜ਼ਿਆਦਾ ਆਈਡੈਂਟੀਫਿਕੇਸ਼ਨ ਕੇ ਵੀ ਪਹਿਲਾਂ ਕੀਤੀਆਂ ਸੀਗੀਆਂ ਜੰਡਿਆਲੇ ਗੁਰੂ ਜੀ ਇਹ ਦੂਜੀ ਵਾਰੀ ਜਿਹੜਾ ਹੈਗਾ ਇਹ ਇਲੀਗਲ ਸਮੋਲਰ ਦੀ ਚੱਲ ਰਹੀ ਸੀ ਜੀ ਚੱਲ ਰਹੀ ਹੈ ਇਹਨਾਂ ਦੀ ਜੇ ਮੈਂ ਤੁਹਾਨੂੰ ਦੱਸਿਆ ਜਿੱਥੇ ਸੱਤ ਨੇ ਤੇ ਜਿਹੜਾ ਸੱਤਾ ਹੈਗਾ ਉਹਦੇ ਦੇ ਚਾਰ ਕਿਤੇ ਜਾਣਾ ਇਹਨਾਂ ਦੇ ਬਾਦ ਜਿਹੜੀ ਜਨੀਤ ਬੁਲਾਈ ਆ ਰਹੀ ਹੈ ਜਾਂ ਵੱਡੀ ਆ ਰਹੀ ਆ ਉਹ ਵੀ ਵੇਚੀ ਜਾ ਰਹੀ ਹੈ ਕਿਹਨਾਂ ਦੇ ਕੋਲ ਕੋਈ ਕਾਰ ਨਹੀਂ ਬਿਲਕੁਲ ਚੱਲ ਰਹੀ ਹੈ ਜੀ ਪਿਛਲੇ ਦਿਨਾਂ ਕਿ ਤੁਸੀਂ ਦੇਖੋਗੇ 50 ਤੋਂ ਵੱਧ ਐਕਸਾਈਜ਼ ਐਕਟ ਦੇ ਪਰਚੇ ਜਿਹੜੇ ਅੰਮ੍ਰਿਤਸਰ ਦੇ ਹਾਥੀ ਜ਼ਿਲ੍ਹਾ ਵੱਲੋਂ ਜਿਸ ਵੀ ਕਿਤੇ ਗਈ ਨਹੀਂ ਤੇ ਜਿਹੜੇ ਉਹਨਾਂ ਦੇ ਖਿਲਾਫ ਵੀ ਜਿਹੜੀ ਇਦਾਂ ਦੀ ਜਿਹੜੀ ਯੁਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਹੈ ਸਖਤੋ ਸਖਤ ਕਾਰਵਾਈ ਜਿਹੜੀ ਅਸੀਂ ਕਰਾਂ ਤੇ ਲੋਕਾਂ ਦਾ ਕੀ ਸਹਿਯੋਗ ਹੈ ਲੋਕਾਂ ਦਾ ਸਹਿਯੋਗ ਲੋਕੀ ਬਹੁਤ ਹੀ ਜ਼ਿਆਦਾ ਪੋਜ਼ੀਟਿਵਲੀ ਸਾਡੇ ਨਾਲ ਜੁੜ ਰਹੇ ਨੇ ਲੋਕੀ ਸਾਨੂੰ ਆ ਪਾ ਕੇ ਦੱਸਦੇ ਨੇ ਇਨਫੋਰਮੇਸ਼ਨ ਦਿੰਦੇ ਨੇ ਕਿ ਆ ਫਲਾਣਾ ਬੰਦਾ ਹੈਗਾ ਇਹ ਨਸ਼ਾ ਵੀਚ ਰਿਹਾ ਹੈ ਕਿ ਫਲਾਣਾ ਬੰਦਾ ਹੈ ਇਹਨੇ ਇੱਥੇ ਨਜਾਇਜ਼ ਪ੍ਰਾਪਰਟੀ ਹੈਗੀ ਹੈ ਇਹਦੀ ਇਹ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਹੁੰਦੀ ਹੈ ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਆਂ ਤੇ ਅਸੀਂ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹਨਾ ਹੈ ਕਿ ਜਿਹੜੇ ਮਾੜੇ ਅੰਸਰ ਨੇ ਉਹਨਾਂ ਦਾ ਬਿਲਕੁਲ ਸਾਥ ਨਾ ਦਿੰਦੇ ਹੋਏ ਪ੍ਰਸ਼ਾਸਨ ਦਾ ਸਾਥ ਦਿਓ ਸਰਕਾਰ ਦਾ ਸਾਥ ਦਿਓ ਜਿਹੜਾ ਇਹ ਨਸ਼ਿਆਂ ਵਿਰੁੱਧ ਇਹ ਚੱਲੂ ਹੈ ਮਾਣਿਓ ਸੀਐਮ ਸਾਹਿਬ ਮਾਣਿਓ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੈ ਇਹਨੂੰ ਹੋਰ ਵੀ ਕਾਮਯਾਬ ਬਣਾਓ ਤੇ ਆਪਣਾ ਜਿਹੜਾ ਪੰਜਾਬ ਦੀ ਸੁਸਾਇਟੀ ਹੈ ਜਿਹੜਾ ਆਪਣਾ ਸਮਾਜ ਹੈ ਇਹਨੂੰ ਨਸ਼ਿਆਂ ਤੋਂ ਅਓ ਆਪਾਂ ਖੁਸ਼ਹਾਲ ਸਮਾਜ ਬਣਾਈਏ ਇੱਕ ਇਤਨਾ ਦਾ ਸਮਾਜ ਬਣਾਈਏ ਜਿੱਥੇ ਆਪਣਾ ਪੰਜਾਬ ਸੋਨੇ ਦੀ ਚੀੜੀ ਬਣੇ ਤੇ ਇਹਦੇ ਲਈ ਤੁਹਾਡੇ ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਚਾਹੀਦਾ ਧੰਨਵਾਦ ਥੈਂਕ ਯੂ